ਦਾ ਸੁਣ ਬਾਤ ਫਿਰ ਆਪਣੀ ਬੋਲੀ ਦੀ ਗੌਰ ਗਲ ਸੁਣੀ ਬਾਤ ਮਹਾਰੀ ਬੋਲੀ ਕੀ ਮਾਝਾ ਮਾਲਵਾ ਦੁਆਬੇ ਤੇ ਨਿਆਰੀ ਬੋਲੀ ਕੀ ਬਹੁਤੇ ਸ਼ਬਦ ਥਾਰਾ ਮਰਾ ਗੈਲ ਗੈਲ ਬੋਲਦੇ ਸਿੱਧੇ ਜਿਹੇ ਬੰਦੇ ਸਿੱਧੀ ਬਾਤ ਬੋਲਦੇ ਸਿੱਧਰੇ ਜੇ ਦਿਲਾਂ ਦੇ ਵਿੱਚ ਮੈਲ ਕੋਈ ਨਾ ਬੈਰ ਈਰਖਾ ਇਹਨਾਂ ਨੂੰ ਕਿਸੇ ਗੈਲ ਕੋਈ ਨਾ ਚੜਦੇ ਪੰਜਾਬ ਤੋਂ ਲੈਂਦੇ ਤਾਈ ਬੋਲਦੇ ਬਾਦ ਬਾਤਮਾ ਇਹ ਬਾਈ ਬਾਈ ਬੋਲਦੇ ਗੁੱਸੇ ਵਿੱਚ ਬੰਦੇ ਨੂੰ ਬਿੱਜੂ ਦੇ ਜਨੌਰ ਬੋਲਦੇ ਪੀਤਾ ਦਸ਼ਮੇਸ਼ ਦੇ ਨਾਨਕੇ ਨਖਨੌਰ ਬੋਲਦੇ ਹੂੰ ਧਰਤੀ ਸ਼ਹੀਦਾਂ ਦੀ ਰਾਜਨੀਤੀ ਮਚੰਡੀ ਗਈ ਹੂੰ ਵੰਡ ਕੇ ਦਰੋਂਨ ਪੰਜਾਬ ਹਰਿਆਣੇ ਮਾ ਵੰਡੀ ਗਈ ਸਹੀ ਬਾਤ ਹੈ ਕਦੇ ਵੀ ਜ਼ਿਕਰ ਨਾ ਹੋਇਆ ਕਿਸੇ ਵੀ ਕਿਤਾਬ ਗਾਣੇ ਵਾਂ ਹਾਂ ਕੈਥਲ ਖੁਰਛੇਤਰ ਤੱਕ ਪਵਾਦ ਹਰਿਆਣੇ ਮਾ ਬਾਕੀ ਸਹੀ ਗੱਲ ਆ ਲੈਦੀ ਜਹੀ ਬੋਲੀ ਲੈਦੇ ਰੰਗ ਮਿੱਤਰੋ ਹਾਂ ਪੁਵਾਦ ਵੀ ਪੰਜਾਬ ਦਾ ਹੀ ਅੰਗ ਮਿੱਤਰੋ ਕਿਤੇ ਵੀ ਨਾ ਘਟ ਕਿਸੇ ਖਾਸ ਪੱਖ ਤੋਂ ਅੰਟਾਲ ਨੂੰ ਮਾਣ ਜਿਆ ਹੋਵੇ ਇਤਿਹਾਸ ਪੱਖ ਤੋਂ ਹਾਂ ਇਤਿਹਾਸ ਵਿੱਚ ਡੂੰਗੀ ਇਹਦੀ ਥਾਂ ਮਿੱਤਰੋ ਹਾਂ ਵੱਦ ਸ਼ਹੀਦਾਂ ਚ ਪੰਜੋਖਰੇ ਦਾ ਨਾਮ ਮਿੱਤਰੋ ਹਾਂ ਊਂਡੇ ਨੂੰ ਛੋਕਰਾ ਬੋਟੀ ਨੂੰ ਇਹ ਵਾਹੂ ਬੋਲਦੇ ਪਸੀਨੇ ਨੂੰ ਮੁੜਕਾ ਖੂਨ ਨੂੰ ਇਹ ਲਹੂ ਬੋਲਦੇ ਕੱਲਾ ਮਾਜਾ ਮਾਲਵਾ ਦੁਆਬਾ ਕਹੇ ਆਉਂਦਾ ਨਹੀਂ ਸਵਾਦ ਮਿੱਤਰੋ ਚੌਥਾ ਥੰਮ ਪੰਜਾਬ ਦਾ ਪੁਵਾਦ ਮਿੱਤਰੋ ਪੁਵਾਦ ਮਿੱਤਰੋ ਪੰਜ ਦਰਿਆ ਰਾਵੀ ਬਿਆਸ ਚੇਲਮ ਸਤਲੂ ਚਨਾ ਬੋਲਦੇ ਹਾਂ ਇਹ ਸੋਹਣੇ ਮੇਰੇ ਦੇਸ਼ ਨੂੰ ਪੰਜਾਬ ਬੋਲਦੇ ਕੀ ਬਾਤ ਹੈ ਕੀ ਬਾਤ ਹੈ ਯਾਰ ਸੁਵਾਦ